ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਬਹੁਤ ਹੀ ਹੋਰ ਘੈਂਟ ਚੀਜ਼ ਲੈ ਕੇ ਆਏ ਆ। ਆਦਰਸ਼ ਨਗਰ ਦੇ ਵਿੱਚ ਖੜੇ ਆ ਤੇ ਬਹੁਤ ਸਸਤਾ ਪਲਾਟ। ਜਿਵੇਂ ਪਹਿਲਾਂ ਤੁਹਾਨੂੰ ਪਲਾਟ ਦਿਖਾਇਆ ਨਾ ਆਪਾਂ, ਖਾਸੀ ਸਸਤੇ ਪਲਾਟ ਨੇ, ਤੇ ਅੱਜ ਜਿਹੜਾ ਪਲਾਟ ਤੁਹਾਨੂੰ ਦਿਖਾਉਣ ਲੱਗੇ ਆ ਉਹ ਵੀ ਬਹੁਤ ਹੀ ਜ਼ਿਆਦਾ ਸਸਤਾ ਪਲਾਟ ਹੈਗਾ। ਤੇ ਆਦਰਸ਼ ਨਗਰ ਆਪਾਂ ਸੱਤ ਬਟਾ ਛੇ ਨੰਬਰ ਗਲੀ ਦੇ ਵਿੱਚ ਖੜੇ ਆ ਤੇ ਆਹ ਪਲਾਟ ਇੱਕ ਵਾਰੀ ਤੁਸੀਂ ਦੇਖੋ, ਆਹ ਵਾਲਾ ਪਲਾਟ ਹੈ ਜਿਹੜਾ ਪੰਤਾਲੀ ਬਾਏ ਲਗਭਗ ਸੌ ਇੱਕ ਸੌ ਪੰਜ ਦੇ ਨੇੜੇ ਤੇੜੇ ਜਿਹੜਾ ਪਿੱਛੇ ਨੂੰ ਲੰਮਾ ਪਲਾਟ ਹੈ। ਤੇ ਬਈ ਇਧਰਲੇ ਪਾਸੇ ਵੀ ਦਿਖਾ ਦੇ ਹਨਾ, ਤੇ ਸੋਹਣੀਆਂ ਕੋਠੀਆਂ ਬਣੀਆਂ ਸਾਈਡਾਂ ਤੇ। ਇਧਰਲੇ ਸਾਹਮਣੇ ਜਦੋਂ ਇਹ ਗਲੀ ਬੰਦ ਗਲੀ ਆ ਇਹ, ਇੱਥੇ ਸੋਹਣੀ ਸੋਹਣੀਆਂ ਕੋਠੀਆਂ ਜਿਹੜੀਆਂ ਇੱਥੇ ਬਣੀਆਂ। ਤੇ ਇਧਰ ਨਾਲਲੇ ਪਾਸੇ ਵੀ ਦਿਖਾ ਤੁਹਾਨੂੰ ਦਿਖਾ ਦੇਣਾ, ਸਾਂਝੀ ਕੰਧ ਆ ਜਿਹੜੀ, ਇਧਰਲੇ ਪਾਸੇ ਵੀ ਇੱਕ ਕੋਠੀ ਬਣੀ ਹੋਈ ਹੈ। ਤਾਂ ਅੱਗੇ ਵੀ ਜਿਹੜੀਆਂ ਕੋਠੀਆਂ ਬਣੀਆਂ ਨੇ ਤੇ ਵਧੀਆ ਸੜਕ, ਸੀਵਰ ਪਿਆ ਵਾ, ਸਾਰਾ ਕੰਮ ਓਕੇ ਆ। ਤੇ ਆਹ ਪਲਾਟ ਆ ਜਿਹੜਾ, ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਆਪਾਂ ਬਾਈ ਨਾਲ, ਪਾਂਧੀ ਨਾਲ, ਤੇ ਸਾਰੀ ਗੱਲ ਪੁੱਛਾਂਗੇ ਕਿੰਨਾ ਰੇਟ ਆ। ਵਾਕਈ ਸਸਤਾ ਪਹਿਲਾਂ, ਕਿਉਂਕਿ ਖਾਸੀ ਸਸਤੇ ਦਿੱਤੇ ਬਾਈ ਨੇ ਪਲਾਟ। ਜਿਨ੍ਹਾਂ ਨੇ ਲਏ ਆ ਨਾ, ਉਹਨਾਂ ਨੂੰ ਪੁੱਛ ਕੇ ਜ਼ਰੂਰ ਦੇਖਿਓ ਨਾ ਕਿੰਨੇ ਸਸਤੇ ਦਿੱਤੇ ਬਾਈ ਨੇ ਪਲਾਟ, ਕਿਉਂਕਿ ਰੇਟ ਇਹ ਇਹੋ ਜਿਹੀ ਚੀਜ਼ ਹੁੰਦੀ ਆ ਨਾ ਵੀ ਆਪਾਂ ਰੇਟ ਆਸੇ-ਪਾਸੇ ਪਤਾ ਵੀ ਕਰ ਸਕਦੇ ਆ। ਤਾਂ ਫਿਰ ਇਹਨਾਂ ਕੋਲੇ ਆਇਓ ਤੁਸੀਂ ਤੇ ਸਾਰੀ ਗੱਲਬਾਤ। ਹੋਰ ਬਾਈ ਜੀ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ।
ਹੋਰ ਬਾਈ ਜੀ ਠੀਕ ਆ ਤੁਹਾਡੀਆਂ ਸਿਹਤਾਂ?
ਯਾ ਬਹੁਤ ਵਧੀਆ, ਬਹੁਤ ਵਧੀਆ ਸਰ।
ਅੱਛਾ ਬਾਈ, ਇਹ ਕਿੰਨਾ, ਇਹ ਪੰਤਾਲੀ ਬਾਏ ਇੱਕ ਸੌ ਸੌ ਇੱਕ ਸੌ ਪੰਜ ਦੇ ਨੇੜੇ ਤੇੜੇ ਹੈਗਾ?
ਹਾਂ, ਇਹ ਨਾ ਬਾਈ ਪ੍ਰਦੀਪ, ਪਹਿਲਾਂ ਤਾਂ ਆਉਣ ਦਾ ਧੰਨਵਾਦ ਭਰਾ।
ਹੂੰ
ਆਪਾਂ ਹੁਣ ਆਦਰਸ਼ ਨਗਰ ਗਲੀ ਨੰਬਰ ਸੱਤ ਬਟਾ ਛੇ 'ਚ ਖੜੇ ਹਾਂ।
ਹੂੰ ਹੂੰ
ਜਿਵੇਂ ਕਿ ਹਰੇਕ ਵੀਡੀਓ ਦੇ ਵਿੱਚ ਆਪਾਂ ਉਹ ਗੱਲ ਦੱਸਦੇ ਹਾਂ ਜਿਹੜੀ ਕਿ ਅਸਲ ਸੱਚਾਈ ਆ, ਗਰਾਊਂਡ ਲੈਵਲ ਤੇ ਰਹਿ ਕੇ ਗੱਲ ਕਰਦੇ ਹਾਂ ਆਪਾਂ। ਜਿਹੜੇ ਪਲਾਟ 'ਚ ਆਪਾਂ ਖੜੇ ਹਾਂ ਸੱਤ ਬਟਾ ਛੇ ਦੇ ਵਿੱਚ, ਜਦੋਂ ਆਪਾਂ ਗੋਨਿਆਣਾ ਰੋਡ ਤੋਂ ਸੱਤ ਬਟਾ ਛੇ 'ਚ ਐਂਟਰ ਕਰਦੇ ਹਾਂ, ਰਾਈਟ ਸਾਈਡ ਤੇ ਜਿਹੜੀਆਂ ਗਲੀਆਂ ਉਹ ਬਟਿਆਂ 'ਚ ਹੈ, ਸੱਤ ਬਟਾ ਇੱਕ, ਸੱਤ ਬਟਾ ਦੋ, ਸੱਤ ਬਟਾ ਤਿੰਨ ਕਰਕੇ ਸੱਤ ਬਟਾ ਛੇ 'ਚ ਆ ਗਏ ਆਪਾਂ। ਪਰਲੇ ਪਾਸੇ ਸੱਤ ਬਟਾ A B C D I ਹੈਗੀ ਹੈ, ਠੀਕ ਹੈ, E F G H ਤਾਈ ਬਹੁਤ ਹੈ।
ਅੱਛਾ। ਹੂੰ ਹੂੰ
ਮੁੱਖ ਦੀ ਗੱਲ ਇਹ ਹੈ ਕਿ ਜਿਹੜੇ ਪਲਾਟ 'ਚ ਆਪਾਂ ਖੜੇ ਹਾਂ, ਇਹ ਪਲਾਟ ਸਭ ਤੋਂ ਪਹਿਲੀ ਗੱਲ ਤਾਂ ਰਜਿਸਟਰੀ ਤੇ ਹੈ।
ਹੂੰ ਅੱਛਾ, ਰਜਿਸਟਰ।
ਕਈ ਵਾਰ ਕੋਈ ਬਿਆਨੇ ਤੇ ਹੁੰਦਾ ਨਾ, ਜਿਵੇਂ ਆਪਾਂ ਕੋਈ ਪਲਾਟ ਹੈ, ਪਹਿਲਾਂ ਉਹ ਰਜਿਸਟਰੀ ਤੇ ਹੁੰਦਾ, ਰਜਿਸਟਰੀ ਤੋਂ ਬਿਆਨੇ ਚਲਾ ਗਿਆ, ਬਿਆਨੇ 'ਚ ਜਦੋਂ ਕਿਸੇ ਨੇ ਪੰਦਰਾਂ ਵੀਹ ਦਿਨ ਉਹਨੂੰ ਰੱਖ ਲਿਆ, ਉਦੋਂ ਬਾਅਦ ਕਹਿੰਦਾ ਚਲੋ ਦੋ ਸੌ, ਪੰਜ ਸੌ, ਹਜ਼ਾਰ ਰੁਪਏ ਨਫਾ ਲੈ ਕੇ ਵੇਚਤਾ, ਉਹ ਬਿਆਨੇ ਤੇ ਹੋ ਗਿਆ।
ਹੂੰ ਹੂੰ ਹੂੰ
ਇਹ ਪਲਾਟ ਦੀ ਇਹ ਹੈ ਕਿ ਇਹ ਹੈਗਾ ਰਜਿਸਟਰੀ ਤੇ।
ਅੱਛਾ।
ਜਿਹਦਾ ਇਹ ਪਲਾਟ ਆਪਣੇ ਵਧੀਆ ਪਰਮ ਮਿੱਤਰ ਹੈ, ਇਹ ਨਹੀਂ ਵੀ ਕੋਈ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦੀ ਲੋੜ ਹੈ, ਬਸ ਉਹ ਕਹਿੰਦੇ ਕਿ ਜੇਕਰ ਆਪਾਂ ਜਾਇਜ਼ ਰੇਟ ਤੇ ਵੇਚਦੇ ਤਾਂ ਉਹਨਾਂ ਨੂੰ ਕੋਈ ਹੋਰ ਚੀਜ਼ ਮਿਲਦੀ ਹੈ।
ਠੀਕ ਹੈ।
ਮੰਨ ਲਓ ਆਪਾਂ ਕਹਿੰਦੇ ਵੀ ਆਹ ਪਲਾਟ ਦੇ ਕੇ ਆਪਾਂ ਨੂੰ ਕੋਈ ਕੋਠੀ ਮਿਲਦੀ ਆ, ਚਲੋ ਪਲਾਟ ਦੇ ਦਿਓ ਯਾਰ, ਕੋਈ ਨਹੀਂ, ਜੋ ਬਣਦਾ ਉਹ ਦੋ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਰੁਪਏ ਘਟਾ ਕੇ ਵੇਚ ਲਓ, ਕੋਈ ਗੱਲ ਨਹੀਂ।
ਹੂੰ ਹੂੰ
ਮੇਰੀ ਸਵੇਰੀ ਗੱਲ ਹੋਈ ਅੱਜ।
ਅੱਛਾ।
ਤਾਂ ਇਹ ਪਲਾਟ ਹੈਗਾ ਪੰਤਾਲੀ ਫੁੱਟ ਫਰੰਟ ਬਾਈ, ਪੰਤਾਲੀ ਫੁੱਟ ਫਰੰਟ ਹੈ ਜੀ, ਪੰਤਾਲੀ ਫੁੱਟ ਫਰੰਟ ਹੈ, ਮੱਥਾ ਜਿਹਨੂੰ ਕਹਿੰਦੇ ਆ, ਤੇ ਸੌ, ਇੱਕ ਸੌ ਚਾਰ ਹੈ ਕਿ ਇੱਕ ਸੌ ਤਿੰਨ ਹੈ ਜਾਂ ਇੱਕ ਸੌ ਪੰਜ ਹੈ, ਮੋਟਾ ਮੋਟਾ ਲਾ ਲਓ।
ਪੰਤਾਲੀ ਆਹ ਇਧਰ ਨੂੰ ਫਰੰਟ ਆ ਨਾ। ਹੂੰ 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 ਅੱਛਾ, ਉਹ ਪਿਛਲੇ ਪਿਛਲੀ ਕੰਧ ਤੱਕ ਆਓ ਬਸ ਹਨਾ, ਉਸ ਤੱਕ ਆ।
ਬਿਲਕੁਲ ਬਿਲਕੁਲ, ਜਿਹੜੀ ਤੁਹਾਨੂੰ ਕੰਧ ਦਿਖੀ ਜਾਂਦੀ ਹੈ ਉਹ ਤੱਕ, ਤੇ ਖੱਬੇ ਹੱਥ ਜਿਹੜੀ ਤੁਹਾਨੂੰ ਦਿਖ ਰਹੀ ਹੈ ਸਾਂਝੀ ਕੰਧ ਹੈ।
ਆਹ ਸਾਂਝੀ ਕੰਧ ਆ ਗਈ ਇੱਕ ਪਾਸੇ ਹਨਾ।
ਸਾਰੇ ਲੰਬਾਈਆਂ ਸੌ, ਇੱਕ ਸੌ ਪੰਜ ਹੀ ਹੈ ਇੱਥੇ ਸਾਰੀਆਂ, ਸੱਜੇ ਖੱਬੇ ਸਾਰੇ ਘਰ ਬਣੇ ਹੋਏ ਆ।
ਹੂੰ ਹੂੰ
ਹੁਣ ਗੱਲ ਰਹਿ ਗਈ ਪਲਾਟ ਦੀ ਕਿ ਇੱਕ ਤਾਂ ਇਹ ਪਹਿਲੀ ਗੱਲ ਤਾਂ ਇਹ ਜਿਹੜਾ ਹੈਗਾ ਇਹ ਰਜਿਸਟਰੀ ਦੇ ਪਲਾਟ ਹੈ।
ਠੀਕ ਹੈ।
ਦੂਜੀ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਬੰਦਾ ਕੋਈ ਲੈਂਦਾ, ਉਦੋਂ ਮੰਨ ਲਓ ਅਗਲੇ ਨੇ ਪੰਜਾਹ ਲੱਖ ਦਾ ਪਲਾਟ ਲੈ ਲਿਆ, ਤਾਂ ਉਹਨੂੰ ਉਸ ਮਤਲਬ ਰਜਿਸਟਰੀ ਦੇ ਪੈਸੇ ਇਕੱਠੇ ਕਰਨ ਵਾਸਤੇ ਸਮਾਂ ਚਾਹੀਦਾ, ਕੋਈ ਕਰੰਟ ਰਜਿਸਟਰੀ ਤੇ ਨਹੀਂ ਹੈਗਾ, ਕੁਝ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਇੱਕ ਤਾਂ ਪਲਾਟ ਸਸਤਾ, ਉੱਤੇ ਤੋਂ ਟਾਈਮ, ਔਰ ਜਿਹੜੇ ਬੰਦਿਆਂ ਦਾ ਪਲਾਟ ਹੈਗਾ ਉਹ ਬੜੇ ਜੈਨੂਇਨ ਬੰਦੇ ਨੇ।
ਹੂੰ ਹੂੰ
ਇਹ ਚੀਜ਼ਾਂ ਜੋ ਰਲ ਜਾਂਦੀਆਂ ਤਾਂ ਬੰਦਾ ਕਹਿੰਦਾ ਵੀ ਆਪਾਂ ਪਲਾਟ ਲੈ ਲਈਏ।
ਹੁਣ ਰਹਿ ਗਈ ਬਾਈ ਗੱਲ ਦੀ ਕਿ ਆਪਾਂ ਜਿਵੇਂ ਪਹਿਲਾਂ ਵੀਡੀਓ ਦੇ ਵਿੱਚ ਤੁਸੀਂ ਦਿਖਾਇਆ ਲੋਕਾਂ ਨੂੰ ਕਿ ਬਹੁਤ ਵਧੀਆ ਰਿਸਪੌਂਸ ਆਇਆ, ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ ਬਹੁਤ ਵੱਡੀ ਬਾਂਹ ਫੜੀ ਹੈ, ਤੁਹਾਡੇ ਸਾਰੇ ਸਹਿਯੋਗ ਨਾਲ ਪਲਾਟ ਸੇਲ ਹੋਏ। ਅੱਗੇ ਵੀ ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਥੋੜੀ ਜਿਹੀ ਨੌਲੇਜ ਵਾਸਤੇ ਸਾਰਾ ਦੇ ਸਹਿਯੋਗ ਨਾਲ ਦੱਸਦਾ। ਇੱਕ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਡੈਰੀ ਡਿਵੈਲਪਮੈਂਟ ਦੇ ਵਿੱਚ ਇੱਕ ਪ੍ਰੋਜੈਕਟ ਆ ਰਿਹਾ, ਜਿਹੜਾ ਕਿ ਰਾਉਂਡ ਅਬਾਊਟ ਅਠਾਈ ਤੀਹ ਕਿੱਲਿਆਂ ਦੇ ਵਿੱਚ ਹੈ। ਜਿਹੜਾ ਡੈਰੀ ਡਿਵੈਲਪਮੈਂਟ ਸੀ ਆਦਰਸ਼ ਨਗਰ ਜਿੱਥੋਂ ਸ਼ੁਰੂ ਹੁੰਦਾ ਮੇਨ ਰੋਡ ਤੋਂ ਖੱਬੇ ਹੱਥ ਡੈਰੀ ਡਿਵੈਲਪਮੈਂਟ ਸੀ, ਉਹ ਡੈਰੀ ਡਿਵੈਲਪਮੈਂਟ ਨੂੰ ਚੇਂਜ ਆਫ ਲੈਂਡ ਕਰਕੇ ਹੁਣ ਜਿਹੜਾ ਉੱਥੇ ਸ਼ਹੀਦ ਭਗਤ ਸਿੰਘ ਇਨਕਲੇਵ ਦੇ ਨਾਂ ਤੇ ਇਲੈਕਸ਼ਨਾਂ ਤੋਂ ਬਾਅਦ ਪ੍ਰੋਸੈਸ ਸਾਰਾ ਹੋਇਆ ਹੋਇਆ, ਕਲੀਅਰ ਹੈ, ਗੇਟ ਬਣਨਾ ਤੇ ਉਹਦੀਆਂ ਆਕਸ਼ਨਸ ਹੋਣੀਆਂ ਔਰ ਪਲਾਟ ਲੋਕਾਂ ਨੂੰ ਹੈਂਡਓਵਰ ਕਰਦੇ ਆ।
ਉਹ ਮੇਨ ਰੋਡ ਤੇ ਜਿਹੜਾ। ਅੱਛਾ। ਹੂੰ
ਤਾਂ ਰਾਉਂਡ ਅਬਾਊਟ ਉਮੀਦ ਹੈ ਕਿ ਅਠਾਰਾਂ ਵੀਹ ਹਜ਼ਾਰ ਰੁਪਏ ਗਜ ਜਾਂ ਪੰਦਰਾਂ ਹਜ਼ਾਰ ਰੁਪਏ ਤੋਂ ਉੱਤੇ ਹੀ ਕੱਢਣਗੇ, ਤੇ ਕਿੰਨਾ ਵਾਧਾ ਕੋਈ ਪਤਾ ਨਹੀਂ। ਦੂਸਰੀ ਗੱਲ, ਗੋਨਿਆਣਾ ਰੋਡ ਤੇ ਇੱਕ ਜਿਹੜਾ ਫੋਰ ਸਟਾਰ ਹੋਟਲ ਜਿਹੜਾ ਹੈ ਉਹ ਆਦਰਸ਼ ਨਗਰ ਗਲੀ ਨੰਬਰ ਸਤਾਰਾਂ ਜਾਂ ਅਠਾਰਾਂ ਦੇ ਵਿਚਕਾਰ ਬਣ ਰਿਹਾ ਹੈ, ਔਨ ਜੇ ਰਿਕਾਰਡ ਦੇਖਣਾ ਤਾਂ ਬਣ ਰਿਹਾ ਹੈ।
ਅੱਛਾ।
ਤੀਜੀ ਗੱਲ ਇਹ ਹੈ ਕਿ ਦੋ ਕਲੋਨੀਆਂ ਜਿਵੇਂ ਕਿ ਜਿਹੜਾ ਆਪਾਂ ਕਹਿ ਦਿੰਦੇ ਆ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਮੰਨ ਲੈਂਦੇ ਆ ਕਿ ਆਨੰਦਮ ਉੱਥੇ ਆ ਗਈ, ਗੋਨਿਆਣਾ ਰੋਡ ਤੇ ਆ ਗਈ।
ਹੂੰ
ਇੱਕ ਹੋਰ ਮਤਲਬ ਤਿੰਨ ਚਾਰ ਕਲੋਨੀਆਂ ਜੇ ਮੈਂ ਨਾਮ ਲਵਾਂ, ਹਾਂ ਨਵੀਆਂ ਬਣ, ਜਿਵੇਂ ਪੰਜਾਬੀ ਬਾਗ ਆ ਗਿਆ, ਠੀਕ ਹੈ, ਇੱਕ ਹੁਣ ਨਵੀਂ ਜਿਹੜੀ ਹੈ ਉਹ ਪਾਰਕ ਪਨੋਰਮਾ ਦੇ ਨਾਂ ਤੇ ਕਲੋਨੀ ਜਿਹੜੀ ਆ ਰਹੀ ਹੈ।
ਤਿੰਨ ਚਾਰ ਕਲੋਨੀਆਂ ਬਣੀ ਜਾਂਦੀਆਂ ਨੇ ਇੱਥੇ। ਪੰਜਾਬੀ ਬਾਗ ਆ ਗਈ। ਹਾਂ। ਹੂੰ
ਤਾਂ ਇਹ ਜਿਹੜਾ ਗੋਨਿਆਣਾ ਰੋਡ ਹੈ ਇਹ ਬੜਾ ਵਾਈਡ ਏਰੀਆ ਹੈ, ਇਹਨੂੰ ਬਹੁਤ ਘੱਟੋ ਘੱਟ ਪੱਚੀ ਤੀਹ ਪਿੰਡ ਇਸ ਜਿਹੜੇ ਆ ਰੋਡ ਨੂੰ ਲੱਗਦੇ ਆ।
ਹੂੰ ਬਿਲਕੁਲ ਬਿਲਕੁਲ।
ਖੂਬਸੂਰਤੀ ਹੈ ਕਿ ਇਸ ਰੋਡ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦੀ ਲੇਨ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਪੁਲ ਨਹੀਂ ਹੈਗਾ ਕੋਈ ਫਾਲਤੂ ਕਿਸੇ ਤਰ੍ਹਾਂ ਦਾ।
ਹੂੰ
ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਰੇਟ ਵਧਣੇ ਹੈ ਉਹ ਸਾਰੇ ਏਰੀਏ ਵਧਣਗੇ ਔਰ ਗੋਨਿਆਣਾ ਰੋਡ ਦੇ ਹੁਣ ਜਿਹੜੇ ਰੇਟ ਆ ਉਹ ਵਾਜਬ ਨੇ, ਵਾਜਬ ਰੇਟ ਨੇ।
ਹੂੰ ਹੂੰ
ਹੁਣ ਗੱਲ ਕਰਦੇ ਆਪਾਂ ਆਦਰਸ਼ ਨਗਰ ਦੀ ਕਿ ਆਦਰਸ਼ ਨਗਰ ਦੇ ਵਿੱਚ ਪਹਿਲਾਂ ਕੱਚੀਆਂ ਸੜਕਾਂ ਸੀਗੀਆਂ, ਸੀਵਰੇਜ ਨਹੀਂ ਸੀਗਾ, ਸੀਵਰੇਜ ਪੈ ਗਿਆ, ਵਾਟਰ ਸਪਲਾਈ ਪੈ ਗਈ, ਸਰਕਾਰਾਂ ਨੇ ਕੰਮ ਕੀਤਾ, ਉਦੋਂ ਰੇਟ ਸੀਗੇ, ਇੱਧਰ ਕਿੱਧਰ ਲਵਾਂਗੇ।
ਉਹ ਉਹ ਤਾਂ ਰੇਟ ਵੀ ਬਹੁਤ ਥੋੜੇ ਸੀ ਇੱਥੇ, ਉਦੋਂ ਆਇਆ ਹੁੰਦਾ ਅਗਲਾ ਕਹਿੰਦਾ ਯਾਰ ਇੱਧਰ ਕਿੱਧਰ ਲਵਾਂਗੇ ਛੱਡ ਪਰਾਂ।
ਤਾਂ ਹੁਣ ਜਿਹੜੀ ਵੀ ਕਲੋਨੀ ਜਾਓਗੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆਹ ਸਾਰੀ ਪੱਕੀ ਰੋਡ ਹੈ, ਸਾਰਾ ਸੀਵਰੇਜ ਪਾਣੀ
ਹੂੰ ਹਾਂ, ਸਾਰਾ ਸੀਵਰ ਵੀ ਪਿਆ ਵਾ ਹਨਾ ਗਲੀ ਦੇ ਵਿੱਚ ਸਾਰੀ ਚ। ਹੂੰ ਹੂੰ
ਸੀਵਰੇਜ ਪੈ ਗਿਆ, ਸਟਰੀਟ ਲਾਈਟਾਂ ਲੱਗ ਗਈਆਂ, ਸਾਰਾ ਕੁਝ।
ਸਾਰਾ ਕੁਝ ਜਿਹੜਾ ਹੈਗਾ A to Z ਜਿਹੜਾ ਇਹ ਸਾਰਾ ਕੁਝ ਓਕੇ ਹੈ। ਹੁਣ ਆਪਾਂ ਮੁੱਦੇ ਤੇ ਆਉਣੇ ਆ ਕਿ ਕੋਈ ਬੰਦਾ ਸਾਡੇ ਤੋਂ ਪਲਾਟ ਹੀ ਕਿਉਂ ਲਵੇ। ਕਈ ਵਾਰ ਬੰਦਿਆਂ ਦੇ ਕੁਐਸਚਨ ਹੁੰਦੇ ਆ। ਪਹਿਲਾਂ ਤਾਂ ਮੈਂ ਉਹਨਾਂ ਵਿਊਅਰਸ ਦਾ ਧੰਨਵਾਦ ਕਰਦਾ, ਸਿਰ ਝੁਕਾਉਣਾ ਉਹਨਾਂ ਮੂਹਰੇ ਕਿ ਜਿਨ੍ਹਾਂ ਨੇ ਪ੍ਰੀਤ ਬਾਈ ਦੀ ਐਡਾ ਸਾਥ ਦਿੱਤਾ ਕਿ ਇੱਕ ਵੀਡੀਓ ਸੱਠ ਸੱਠ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਬੰਦਿਆਂ ਕੋਲ, ਡੇਢ ਡੇਢ ਲੱਖ ਤੱਕ ਬੰਦਿਆਂ ਕੋਲ ਪਹੁੰਚ ਗਈ।
ਡੇਢ ਡੇਢ ਲੱਖ ਤੱਕ ਪਹੁੰਚ ਗਈ।
ਬਾਈ ਪ੍ਰੀਤ ਤੇਰਾ ਬਹੁਤ ਦਿਲੋਂ ਧੰਨਵਾਦ ਕਿ ਮਿਹਨਤ ਹੈ ਇਹ, ਨਹੀਂ ਬੰਦਾ ਵੀਡੀਓ ਪਾਉਂਦਾ ਤੇ ਉਹ ਮਾੜੇ ਨਾਲ ਅੱਗੇ ਚੱਲਦੇ।
ਹੂੰ ਬਿਲਕੁਲ ਬਿਲਕੁਲ।
ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਵੀਡੀਓ ਦੇਖਦੇ ਨੇ ਔਰ ਫੋਨ ਕਰਦੇ ਨੇ ਕਿ ਬਾਈ ਜੀ ਚਲੋ ਆਹ ਪਲਾਟ ਨਹੀਂ ਲੈਣਾ ਕੋਈ ਗੱਲ ਨਹੀਂ, ਪਰ ਸਾਨੂੰ ਉਹ ਪਲਾਟ ਬਾਰੇ ਨੌਲੇਜ ਦਿਓ, ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਨੌਲੇਜ ਦੇਣੀ ਮੈਨੂੰ ਚੰਗਾ, ਹਾਂ ਟਰਸਟ ਹੋਣ ਕਰਕੇ ਲੋਕ ਬਿਨਾਂ ਦੱਸੇ ਕਹਿ ਰਹੇ ਆ ਕਿ ਤੁਸੀਂ ਸਾਨੂੰ ਪਲਾਟ ਦਵਾ ਦਿਓ।
ਇਹ ਟਰਸਟ ਹੁੰਦਾ ਨਾ ਇੱਕ ਬੰਦੇ ਤੇ ਹਨਾ, ਵਿਸ਼ਵਾਸ ਹੁੰਦਾ ਹੈਗਾ।
ਪਹਿਲਾਂ ਤਾਂ ਉਸ ਚੀਜ਼ ਦਾ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ। ਦੂਜੇ ਆਪਾਂ ਉਹਨਾਂ ਦੀ ਜਿਹੜੇ ਬੰਦੇ ਸਾਨੂੰ ਮਤਲਬ ਕਈ ਵਾਰੀ ਕਿ ਹੁੰਦੇ ਆ ਘਰ ਬੈਠੇ ਵਿਚਾਰੇ ਕਰ ਦਿੰਦੇ ਆ, ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਘੱਟੋ ਘੱਟ ਦੇਖਦੇ ਤਾਂ ਹੈ, ਘੱਟੋ ਘੱਟ ਸਾਨੂੰ ਦੇਖ ਕੇ।
ਬਿਲਕੁਲ ਬਿਲਕੁਲ। ਬਈ ਹੋਰ ਵੀ ਹੈ ਨਾ, ਪਤਾ ਲੱਗ ਜਾਂਦਾ ਚੀਜ਼ ਦਾ ਨਾ ਵੀ ਰੇਟ ਆਹ ਇੱਥੇ ਇੰਨਾ ਕੁ ਹੈਗਾ, ਕਿਉਂਕਿ ਹਰੇਕ ਕੋਈ ਇਹ ਚੀਜ਼ਾਂ ਐਂ ਤਾਂ ਹੈ ਨਹੀਂ ਬਈ ਲੁਕੀਆਂ ਵੀਆਂ ਕਿਸੇ ਤੋਂ ਹਨਾ।
ਹਾਂ ਬਿਲਕੁਲ ਬਿਲਕੁਲ।
ਮੰਨ ਲਓ ਹਰੇਕ ਬੰਦੇ ਦੀ ਜਾਣ ਪਛਾਣ ਜਾਂ ਪ੍ਰਾਪਰਟੀ ਡੀਲਰ ਹੋਰ ਵੀ ਹੈਗਾ ਨਾ, ਅਗਲਾ ਸੌ ਬੰਦਿਆਂ ਤੋਂ ਪੁੱਛਦਾ ਬਈ ਯਾਰ ਇੱਥੇ ਕਿੰਨਾ ਰੇਟ ਹੈ, ਤਾਂ ਉਹ ਰੇਟ ਤਾਂ ਕਨਫਰਮ ਹੋ ਜਾਂਦਾ ਨਾ।
ਹੁਣ ਸਾਡੇ ਤੇ ਟਰਸਟ ਕਿਉਂ ਕਰੇ ਬੰਦਾ? ਹੋਰ ਬੰਦੇ ਬੈਠੇ ਆ ਤੇ ਸਾਰੇ ਭਰਾ ਡੀਲਰ ਸਾਰੇ ਕੰਮ, ਸਾਡੇ ਟਰਸਟ ਕਿਉਂ ਕਰੇ?
ਬਿਲਕੁਲ ਬਿਲਕੁਲ।
ਅਸੀਂ ਟਰਸਟਵਰਦੀ ਕਿਵੇਂ ਹੈ? ਸਾਡੇ ਕੋਲ ਬੰਦਾ ਆਵੇ, ਅਸੀਂ ਇਹ ਪਲਾਟ ਦਾ ਦੱਸਦਾ ਕਿ ਇਹ ਪਲਾਟ ਜੀ ਪੰਜ ਸੌ ਗਜ ਦਾ, ਸਾਢੇ ਚਾਰ ਸੌ ਗਜ ਦਾ ਪਲਾਟ ਆ, ਆਹ ਰੇਟ ਮਿਲੂਗਾ। ਅੱਖਾਂ ਖੋਲ ਕੇ, ਕੰਨ ਖੋਲ ਕੇ, ਜਿਹਦੇ ਮਰਜ਼ੀ ਕੋਲ ਜਾਵੇ, ਜਿਹੜਾ ਬੰਦਾ ਉਹਨਾਂ ਜਾਣ ਪਛਾਣ ਲਿਆ ਜਾਣਾ ਹੈਗਾ, ਉਹਨੂੰ ਉਹਦੇ ਨਾਲ ਜਾ ਕੇ ਆਪਦੀ ਤਸੱਲੀ ਕਰੇ ਵੀ ਇਹ ਪਲਾਟ ਨਾ ਦੱਸੇ, ਹੋਰ ਪਲਾਟ ਸਾਹਮਣੇ ਵਾਲਾ ਦਵਾ ਦਿਓ, ਆਹ ਦਵਾ ਦਿਓ, ਨਾਲ ਵਾਲਾ ਦਵਾ ਦਿਓ, ਹੋਰ ਕੋਈ ਵੀ ਇੱਥੇ ਨੇੜੇ ਤੇੜੇ।
ਤਸੱਲੀ ਕਰ। ਵੈਸੇ ਹੀ ਪੁੱਛ ਲੈਂਦਾ ਗਲੀ 'ਚ ਕੀ ਰੇਟ ਆ ਉੱਥੇ, ਇੱਕ ਦੋ ਗਲੀਆਂ 'ਚ ਆ ਕੀ ਰੇਟ ਜਾਂ।
ਹਾਂ ਵੀ ਇੱਥੇ ਜੇ ਕੀ ਰੇਟ ਹੈ ਜੀ, ਫੋਨ ਤੇ ਪੁੱਛ ਲੇ ਬੰਦਾ, ਤਾਂ ਉਹ ਉਹਨੂੰ ਇੱਕ ਜਾਇਜ਼ ਰੇਟ ਮਿਲ ਜਾਂਦਾ ਕਿ ਜੀ ਇੱਥੇ ਪੰਦਰਾਂ ਹਜ਼ਾਰ ਰੇਟ ਚੱਲਦਾ, ਇੱਥੇ ਬਾਰਾਂ ਹਜ਼ਾਰ ਚੱਲਦਾ, ਇੱਥੇ ਦਸ ਹਜ਼ਾਰ ਚੱਲਦਾ, ਇੱਥੇ ਪੰਜ ਹਜ਼ਾਰ ਚੱਲਦਾ, ਜੋ ਵੀ ਹੈ।
ਹਾਂ ਹਾਂ ਹਾਂ।
ਤਾਂ ਜਦੋਂ ਉਹਨੂੰ ਇਹ ਪਤਾ ਲੱਗ ਗਿਆ ਕਿ ਸੱਤ ਬਟਾ ਛੇ ਦੇ ਵਿੱਚ ਤੇਰਾਂ ਹਜ਼ਾਰ ਰੁਪਏ ਗਜ ਵਿਕ ਗਿਆ, ਸੱਤ ਬਟਾ ਡੀ ਦੇ ਵਿੱਚ ਪੰਦਰਾਂ ਹਜ਼ਾਰ ਵਿਕ ਗਿਆ, ਤਾਂ ਇੱਕ ਅੰਦਾਜ਼ਾ ਤਾਂ ਮਿਲ ਜਾਂਦਾ ਨਾ।
ਅੰਦਾਜ਼ਾ ਮਿਲ ਜਾਂਦਾ।
ਤਾਂ ਉਹ ਅੰਦਾਜ਼ਾ ਅਸੀਂ ਇਹ ਦੱਸ ਦਿੰਦੇ ਆ ਕਿ ਯਾਰ ਤੁਸੀਂ ਆਓ ਸਾਡੇ ਕੋਲੇ, ਸਾਡੇ ਨਾਲ ਬੈਠੋ, ਵਨ ਟੂ ਵਨ ਕਰੋ। ਹੁਣ ਜਿਹੜੇ ਬੰਦੇ ਨੇ ਬਠਿੰਡਾ ਤੋਂ ਚੱਲ ਕੇ ਸੌ ਗਜ ਦੀ ਕੋਠੀ ਵੇਚੀ ਹੁੰਦੀ ਹੈ, ਮੰਨ ਲਓ ਚਾਲੀ ਲੱਖ ਦੀ, ਤੀਹ ਲੱਖ ਦੀ, ਪੈਂਤੀ ਲੱਖ ਦੀ, ਉਹ ਪ੍ਰੀਤ ਸੌ ਗਜ ਦੀ ਕੋਠੀ ਵੇਚ ਕੇ ਆਦਰਸ਼ ਨਗਰ ਦੇ ਵਿੱਚ ਭਾਲਦਾ, ਉਹਦਾ ਪਰਿਵਾਰ ਭਾਲਦਾ ਕਿ ਸਾਨੂੰ ਵੱਡੀ ਮਿਲੇ।
ਹੂੰ ਹਾਂ, ਉਹ ਵੱਡੀ ਮਿਲੇ, ਦੋ ਸੌ ਢਾਈ ਸੌ ਗਜ ਤਾਂ ਘੱਟੋ ਘੱਟ ਹੋਵੇ ਨਾ।
ਸੌ ਗਜ ਅਸੀਂ ਸੌ ਗਜ ਦੇ ਵਿੱਚ ਅਸੀਂ ਘਰ ਬਣਾ ਲਾਂਗੇ, ਸੌ ਗਜ ਦੇ ਵਿੱਚ ਅਸੀਂ ਕੋਈ ਨਾ ਕੋਈ ਆਪਦਾ ਜਾਂ ਤਾਂ ਪਸ਼ੂ ਰੱਖ ਲਾਂਗੇ ਜਾਂ ਫਿਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੋਈ ਆਪਾਂ ਗਾਰਡਨ ਬਣਾ ਲਾਂਗੇ ਤਾਂ ਕਿ ਸਾਨੂੰ ਦੋ ਸੌ ਗਜ ਮਿਲੇ।
ਬਿਲਕੁਲ ਬਿਲਕੁਲ।
ਇਹ ਜਿਹੜੇ ਵੱਡੇ ਪਲਾਟ ਨੇ, ਵੱਡੇ ਪਲਾਟ ਦਾ ਇਹੀ ਫਾਇਦਾ ਹੈ ਕਿ ਜੇਕਰ ਮੰਨ ਲਓ ਸ਼ਹਿਰੋਂ ਬੰਦਾ ਕੋਈ ਪੰਜਾਹ ਸੱਠ ਲੱਖ ਸੱਤਰ ਲੱਖ ਰੁਪਈਆ ਵੇਚ ਕੇ ਕੋਠੀ ਆਂਦਾ, ਤਾਂ ਘੱਟੋ ਘੱਟ ਸੌ ਜਗ੍ਹਾ ਸੌ ਜਾਂ ਦੋ ਸੌ ਗਜ ਦੀ ਜਗ੍ਹਾ ਉਹਨੂੰ ਪੰਜ ਸੌ ਗਜ ਦਾ ਪਲਾਟ ਮਿਲੇ।
ਪੰਜ ਸੌ ਗਜ ਦਾ।
ਉਹ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਤੁਸੀਂ ਸੌ ਗਜ ਬਣਾਓ, ਪਰ ਤੁਹਾਨੂੰ ਲਾਨ ਔਰ ਗਾਰਡਨ ਏਰੀਆ ਜਾਂ ਕੁਝ ਜਿਵੇਂ ਘਰ 'ਚ ਆਪਾਂ ਪੈਟ ਰੱਖ ਲੈਂਦੇ ਹਾਂ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਬਿੱਲੀ ਰੱਖ ਲੈਂਦੇ, ਉਹ ਜਗ੍ਹਾ ਤਾਂ ਚਾਹੀਦੀ ਨਾ ਘੁੰਮਣ ਵਾਸਤੇ,
ਹਾਂ, ਅੱਜ ਕੱਲ੍ਹ ਸ਼ੌਂਕ ਵੀ ਹੋ ਗਿਆ ਨਾ ਲੋਕਾਂ ਨੂੰ ਗਾਰਡਨਿੰਗ ਦਾ ਨਾ।
ਸ਼ੌਕ ਹੋ ਗਿਆ। ਤਾਂ ਇਹ ਜਿਹੜੀ ਪਲਾਟ ਹੈਗਾ ਸੱਤ ਬਟਾ ਛੇ ਦੇ ਵਿੱਚ ਬਿਲਕੁਲ ਬੰਦ ਗਲੀਆਂ ਨੇ ਇਹ, ਸੱਤ ਬਟਾ ਤਿੰਨ, ਸੱਤ ਬਟਾ ਚਾਰ, ਸੱਤ ਬਟਾ ਪੰਜ, ਸੱਤ ਬਟਾ ਛੇ, ਇਹ ਸਾਰੀਆਂ ਬੰਦ ਗਲੀਆਂ, ਸੇਫ ਗਲੀਆਂ, ਕੋਈ ਚੋਰੀ ਡਰ ਦਾ ਕਿਸੇ ਦਾ ਉਹ ਨਹੀਂ ਹੈਗਾ। ਹੁਣ ਆਪਾਂ ਲਾਸਟ ਪਲਾਟ 'ਚ ਖੜੇ ਆ, ਸਾਹਮਣੇ ਆਸੇ-ਪਾਸੇ ਤੁਸੀਂ ਕੋਠੀਆਂ ਦਿਖਾਈ ਦਿੱਤੀਆਂ। ਹੁਣ ਆ ਗਈ ਰੇਟ ਦੀ ਗੱਲ ਵੀ ਸੱਤ ਬਟਾ ਛੇ, ਸੱਤ ਬਟਾ ਪੰਜ, ਸੱਤ ਬਟਾ ਇੱਕ ਤੋਂ ਲੈ ਕੇ ਸੱਤ ਬਟਾ ਦਸ ਤੱਕ ਜੋ ਰੇਟ 'ਚ ਆਪਾਂ ਪਲਾਟ ਦੇ ਦਿਆਂਗੇ, ਦਾਅਵੇ ਨਾਲ ਕਹਿ ਰਹੇ ਹਾਂ, ਔਨ ਔਨ ਰਿਕਾਰਡ, ਨਹੀਂ ਕੋਈ ਦੇ ਸਕਦਾ।
ਹੂੰ ਹੂੰ ਅੱਛਾ ਜੀ।
ਜੇ ਤਿੰਨ ਚਾਰ ਹਜ਼ਾਰ ਰੁਪਏ ਗਜ ਦਾ ਫਰਕ ਆਪਣੇ ਪਲਾਟ 'ਚ ਨਾ ਹੋਵੇ, ਔਨ ਕੈਮਰਾ ਕਹਿ ਰਹੇ ਹਾਂ, ਮੈਂ ਦੇਣਦਾਰ ਹਾਂ।
ਹੂੰ ਹੂੰ
ਦੇਣਦਾਰ ਕਿਵੇਂ ਹੈ?
ਅੱਛਾ ਜੀ। ਹੂੰ
ਬਿਆਨੇ ਵਾਪਸ ਦੀ ਵੀ ਗਰੰਟੀ ਲੈ ਸਕਦਾ ਮੈਂ।
ਇਹਦੀ।
ਹਾਂ, ਕਲੀਅਰ ਹੈ।
ਹਾਂ।
ਮੰਨ ਲਓ ਹੁਣ ਇੱਥੇ ਆਪਾਂ ਪਲਾਟ ਸੌ ਐਂਡ ਸੌ ਕੋਈ ਦੇਤਾ, ਚਲੋ ਆਪਾਂ ਇੱਕ ਗੱਲ ਦੱਸਦੇ ਆ ਵੀ ਕੋਈ ਗਿਆਰਾਂ ਹਜ਼ਾਰ ਨਹੀਂ, ਕੋਈ ਦਸ ਹਜ਼ਾਰ ਨਹੀਂ, ਮੈਂ ਕਹਿੰਦਾ ਨੌ ਹਜ਼ਾਰ ਰੁਪਏ ਨੂੰ ਚੱਕੋ ਪਲਾਟ, ਨੌ ਹਜ਼ਾਰ ਰੁਪਏ ਗਜ।
ਹੂੰ ਹਾਂ ਵਾਲਾ ਪੱਕੀ ਗੱਲ ਹੈ ਬਈ, ਤੇਰਾਂ ਹਜ਼ਾਰ ਦਾ ਮੈਨੂੰ ਪਤਾ ਵੀ ਇੱਥੇ ਰੇਟ ਹੈਗਾ ਤੇਰਾਂ ਚੌਦਾਂ ਲੱਖ।
ਹਾਂ, ਪੱਕੀ ਗੱਲ ਹੈ। ਮੈਂ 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 ਕਹਿੰਦਾ ਵੀ ਅੱਖਾਂ ਖੋਲ ਕੇ ਆਓ ਯਾਰ, ਕੀ ਦਿੱਕਤ ਹੈ, ਪਰੇਸ਼ਾਨੀ ਕੀ ਹੈ?
ਹੂੰ
ਪਰ ਜਿਹੜੇ ਬੰਦੇ ਨੇ ਮੰਨ ਲਓ ਪਲਾਟ ਵੇਚਣਾ ਇਹ, ਉਹ ਬੰਦੇ ਨੂੰ ਪਤਾ ਨਹੀਂ ਕੀ ਗਾਂਹ ਵਾਲੀ ਚੀਜ਼ ਹੋਰ ਸਸਤੀ ਮਿਲਦੀ ਹੋਵੇ, ਉਹ ਬੰਦੇ ਅਸੀਂ ਕਰਕੇ ਬਾਉਂਡ ਕਰ ਲੈਂਦੇ ਆ ਵੀ ਇੰਨੇ ਦਿਨਾਂ ਦੇ ਵਿੱਚ ਅਸੀਂ ਇਹ ਪਲਾਟ ਤੁਹਾਡਾ ਇਹ ਰੇਟ ਸੇਲ ਕਰ ਦਾਂਗੇ, ਤਾਂ ਅਗਲੇ ਨੂੰ ਤੁਹਾਨੂੰ ਟਰਸਟ ਬਣ ਗਿਆ।
ਹੂੰ ਹੂੰ ਅੱਛਾ ਅੱਛਾ, ਵੀ ਸਸਤਾ ਤਾਂ ਹੈਗਾ, ਇਹਦੇ ਸਾਰਾ ਕੁਝ ਹੈਗਾ, ਰਜਿਸਟਰੀ ਵਗੈਰਾ ਬ- ਸਾਰਾ ਕੁਝ ਹੈਗਾ ਨਾ।
ਹਾਂ ਹੁਣ ਹਾਂ,
ਕਈ ਵਾਰੀ ਹੁੰਦਾ ਨਾ ਵੀ ਯਾਰ ਚੀਜ਼ ਸਸਤੀ ਦਿੰਦਾ ਕੋਈ ਸਾਹ ਪੰਗਾ ਹੋਊ ਇਹਦਾ ਯਾਰ ਕੋਈ, ਹੈ ਨਾ।
ਅਸੀਂ ਤਾਂ ਗਿੱਲੇ ਗੋਹੇ ਦੇ ਪੈਰ ਨਹੀਂ ਰੱਖਦੇ, ਗੱਲ ਸਮਝ ਗਏ ਨਾ? ਵੀ ਜੇ ਸਾਨੂੰ ਪਤਾ ਲੱਗ ਜੇ ਕਿਸੇ ਪਲਾਟ ਦੇ ਵਿੱਚ ਮਾੜਾ ਮੋਟਾ ਰੌਲਾ ਵੀ ਹੈ ਤਾਂ ਵੀ ਬੈਕ ਤੇ। ਜਿਹੜੇ ਸਾਡੇ ਗੁਰੂ ਨੇ, ਜਿਹੜੇ ਸਾਡੇ ਵੱਡੇ ਨੇ, ਉਹੀ ਗੱਲ ਸਿਖਾਉਂਦੇ ਆ, ਕਿਸੇ ਪਲਾਟ 'ਤੇ ਰੌਲਾ ਹੋਵੇ ਬੈਕ ਹੋ ਜਾਓ ਨਾ ਭਰਾਵਾ, ਭਾਵੇਂ ਉਹ 'ਚ ਪੰਜਾਹ ਲੱਖ ਰੁਪਏ ਬਣਦਾ ਹੋਵੇ, ਨੇੜੇ ਵੀ ਨਹੀਂ ਜਾਣਾ।
ਹੂੰ ਹੂੰ
ਕਾਗਜ਼ ਪੱਤਰ ਚੈੱਕ, ਇੰਤਕਾਲ ਪੱਕਾ, ਕਬਜ਼ਾ ਪੱਕਾ, ਓਕੇ ਹੋਵੇ, ਆਂਢ ਗੁਆਂਢ ਨੂੰ ਪਤਾ ਹੋਵੇ ਸਾਰਾ ਕੁਝ, ਫਿਰ ਜਾ ਕੇ ਅਸੀਂ ਕਹਿੰਦੇ ਭਾਈ ਹੁਣ ਇੱਟਾਂ ਸਟਾ ਕੇ ਇਹਨੂੰ ਬਲਗਣ ਮਾਰ ਲਾ। ਭਰਤ ਪਈ ਵੀ ਹੈ, ਚਾਰ ਫੁੱਟ ਭਰਤ ਪੈਂਦੀ, ਭਰਤ ਪਹਿਲਾਂ ਆਲਰੇਡੀ ਭਰਤ ਪਲਾਟ ਦੇ ਵਿੱਚ ਪਈ ਵੀ ਹੈ।
ਨੌ ਹਜ਼ਾਰ ਰੁਪਏ ਗਜ ਦੇਵਾਂਗੇ, ਚਾਰ ਮਹੀਨੇ ਟਾਈਮ ਦੇਵਾਂਗੇ, ਪੱਚੀ ਪਰਸੈਂਟ ਬਿਆਨਾ ਦੇਵਾਂਗੇ।
ਹੂੰ ਅੱਛਾ, ਬਹੁਤ ਹੁੰਦੇ ਹੈਗੇ।
ਚਾਰ ਮਹੀਨੇ ਤਾਂ ਬਹੁਤ ਹੁੰਦੇ ਆ, ਚਾਰ ਮਹੀਨੇ ਦਾ ਹੀ ਤਾਂ ਨਹੀਂ ਕੋਈ ਬੰਦਾ, ਹਾਂ ਕੋਈ ਬੰਦਾ ਇੱਥੇ ਆਸੇ-ਪਾਸੇ ਆ ਕੇ ਕਹਦੇ ਯਾਰ ਨੌ ਹਜ਼ਾਰ ਰੁਪਏ ਗਜ ਨੂੰ ਪਲਾਟ, ਮੈਂ ਕਹਿੰਦਾ ਦਸ ਹਜ਼ਾਰ ਵੀ ਦੇ ਦੇ ਪਲਾਟ, ਆਪਾਂ ਦੇਣਦਾਰ ਉਸ ਚੀਜ਼ ਦੇ।
ਮਤਲਬ ਆਮ ਤਾਂ ਤਿੰਨ ਕੁ ਮਹੀਨੇ ਦਾ ਹੁੰਦਾ ਟਾਈਮ ਸ਼ਾਇਦ ਨਾ। ਹੂੰ
ਇਹ ਉਹੀ ਨਹੀਂ ਵੀਡੀਓ ਪੈਂਦੀ, ਉਹੀ ਨਹੀਂ ਲੱਖ ਲੱਖ ਬੰਦਾ ਦੇਖਦਾ।
ਸਹੀ ਹੈ। ਇਹ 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 ਬਾਈ ਨਾ ਮੈਨੂੰ ਕੱਲ ਇੱਕ ਬੰਦਾ ਮਿਲਿਆ, ਕਹਿੰਦਾ ਯਾਰ ਮੈਂ ਉਹ ਦੱਸ- ਦੱਸਣ ਲੱਗ ਗਿਆ ਉਹਨੂੰ, ਕਹਿੰਦਾ ਮੈਂ ਨਾ ਬਾਈ ਦੀਆਂ ਵੀਡੀਓ ਦੇਖਦਾ ਨਾ ਪਾਂਧੀ ਦੀਆਂ ਜਿਹੜੇ ਤੁਸੀਂ ਪਾਉਂਦੇ ਹੋ।
ਹੂੰ ਹੂੰ ਹੂੰ
ਕਹਿੰਦਾ ਯਾਰ ਵਾਕਈ ਰੇਟ ਘੱਟ ਆ। ਉਹ ਸਕੂਲ ਵਾਲੀ ਵੀਡੀਓ ਪਾਈ ਸੀ ਨਾ, ਕਹਿੰਦਾ ਯਾਰ ਉੱਥੇ ਰੇਟ ਜ਼ਿਆਦਾ ਹੈਗਾ, ਕਹਿੰਦਾ ਬਾਈ ਘੱਟ ਦੱਸੀ ਜਾਂਦਾ।
ਹੂੰ ਹੂੰ
ਮੈਂ ਯਾਰ ਘੱਟ ਦੱਸਦਾ ਤਾਂ ਹੀ ਅਗਲੇ ਫੋਨ ਕਰਦੇ ਤੇ ਲੈਂਦੇ ਆ ਹਨਾ।
ਹਾਂ
ਉਹੀ ਗੱਲ ਆ ਵੀ ਟਰਸਟ ਜ਼ਰੂਰੀ ਆ ਨਾ ਹਰੇਕ ਬੰਦੇ ਤੇ, ਕਿਉਂਕਿ ਹੂੰ
ਜਿਵੇਂ ਮੁਕੇਸ਼ ਜੀ ਹੋ ਗਏ ਬਠਿੰਡਾ ਤੋਂ, ਠੀਕ ਹੈ, ਬਾਈ ਮੌਂਟੀ ਹੋ ਗਿਆ, ਮਹੇਸ਼ ਜੀ ਹੋ ਗਏ, ਕਰਤਾਰ ਜੀ ਹੋ ਗਏ, ਇਹ ਸਾਰੇ ਸਾਨੂੰ ਮੈਸੇਜ ਕਰਦੇ ਨੇ ਜਿਹੜੇ ਬੰਦਿਆਂ ਨੂੰ ਆਪਾਂ ਪਲਾਟ ਦਵਾਏ ਆ।
ਹੂੰ ਹਾਂ
ਯਾਰ ਠੱਗੀ ਉੱਥੇ ਹੁੰਦੀ ਹੈ, ਕਾਗਜ਼ ਪੱਤਰ ਦੇਖਣੇ, ਅੱਖਾਂ ਖੁੱਲੀਆਂ ਰੱਖਣੀਆਂ। ਸਾਡਾ ਆਪ ਦਾ ਖੁਦ ਦਾ ਸ਼ੋਰੂਮ ਹੈ ਜਿੱਥੇ ਅਸੀਂ ਬਹਿੰਦੇ ਹਾਂ।
ਬਿਲਕੁਲ। ਹੂੰ
ਜਦੋਂ ਅਸੀਂ ਆਪਾਂ ਅੰਦਰ ਵੜਦੇ ਹਾਂ, ਅਸੀਂ ਪੋਜ਼ਿਟਿਵ ਵਾਈਬਸ ਲੈ ਕੇ ਅੰਦਰ ਵੜਦੇ ਹਾਂ ਆਪਣੇ ਆਫਿਸ ਦੇ ਵਿੱਚ, ਆਪਣੀ ਸੀਟ ਨੂੰ ਨਮਸਕਾਰ ਕਰਦੇ ਹਾਂ, ਆਪਣੇ ਜਿੱਥੇ ਜਿੱਥੇ ਬਹਿੰਦੇ ਹਾਂ ਉਹ ਧਰਤੀ ਨੂੰ ਨਮਸਕਾਰ ਕਰਦੇ ਹਾਂ, ਆਪਦੇ ਵੱਡਿਆਂ ਨੂੰ ਨਮਸਕਾਰ ਕਰਦੇ ਹਾਂ, ਪ੍ਰਮਾਤਮਾ ਦਾ ਨਾਮ ਲੈਂਦੇ, ਸੱਚੇ ਪਾਤਸ਼ਾਹ ਬਾਲਾ ਜੀ ਨੂੰ ਮੰਨਦੇ ਹਾਂ, ਬਾਲਾ ਜੀ ਮਹਾਰਾਜ ਕੀ ਜੈ, ਵੀ ਪ੍ਰਮਾਤਮਾ ਸਾਡੇ ਤੋਂ ਕੋਈ ਗਲਤ ਕੰਮ ਨਾ ਕਰੇ।
ਬਿਲਕੁਲ ਬਿਲਕੁਲ।
ਅੱਜ ਤੱਕ ਦਾ ਰਿਕਾਰਡ ਹੈ, ਕੱਲ ਸਵੇਰ ਦਾ ਪਤਾ ਨਹੀਂ, ਅੱਜ ਤੱਕ ਦਾ ਆਪਦੇ ਤੇ ਤੇ ਆਪਦੇ ਕੰਮ ਤੇ ਪਾਂਧੀ ਪ੍ਰਾਪਰਟੀਜ਼ ਦਾ ਵਿਸ਼ਵਾਸ ਇਹ ਹੈ ਲੋਕਾਂ ਦਾ ਬਣਿਆ ਹੋਇਆ ਕਿ ਅੱਜ ਤੱਕ ਕਿਸੇ ਨਾਲ ਚੋਰੀ, ਠੱਗੀ, ਕੋਈ ਛਲ ਕਪਟ ਜਾਂ ਕੋਈ ਬਿਆਨੇ ਚੋਂ ਖਾਧਾ ਹੋਵੇ ਜਾਂ ਕੁਝ ਹੋਵੇ, ਤਾਂ ਕਿਸੇ ਤਰ੍ਹਾਂ ਦਾ ਸਾਡੇ ਅੱਜ ਤੱਕ ਕੋਈ ਇਸ ਤਰ੍ਹਾਂ ਦਾ ਇਹ ਨਹੀਂ ਹੈਗਾ।
ਹੂੰ
ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਲਾਟ ਲੈਣਾ, ਸਾਰੇ ਪ੍ਰਾਪਰਟੀ ਡੀਲਰ ਮੇਰੇ ਭਰਾ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਚੰਗਾ ਕਰ ਰਹੇ ਨੇ। ਇੱਕ ਕੰਮ ਕਰਨ ਦਾ ਢੰਗ ਹੁੰਦਾ ਪ੍ਰੀਤ, ਸਾਡਾ ਢੰਗ ਇਹ ਹੈ ਕਿ ਜੇਕਰ ਕੋਈ ਪਲਾਟ ਸਸਤਾ ਆ ਗਿਆ, ਅਸੀਂ ਕਿਸੇ ਡੀਲਰ ਨੂੰ ਦੱਸਤਾ, ਉਹ ਵਿੱਚੋਂ ਹਜ਼ਾਰ ਰੁਪਏ ਗਜ ਮੰਨ ਲਓ ਉਹਨੇ ਰੱਖ ਲਿਆ ਜਾਂ ਦੋ ਹਜ਼ਾਰ ਰੁਪਏ ਗਜ ਰੱਖ ਲਿਆ ਜਾਂ ਪੰਦਰਾਂ ਸੌ ਰੁਪਏ ਗਜ, ਕਿਹਦੇ ਨੁਕਸਾਨ ਕਿਹਦਾ ਹੋਊ?
ਬਿਲਕੁਲ ਬਿਲਕੁਲ ਬਿਲਕੁਲ। ਅਗਲੇ ਦੇ ਹੋਣਾ।
ਜਿਹਨੇ ਲੈਣਾ ਹੈ।
ਹੂੰ
ਟਰਸਟ ਖਤਮ ਹੋ ਜਾਊਗਾ ਜੇ ਕੱਲ ਨੂੰ ਪਤਾ ਲੱਗਿਆ। ਅਸੀਂ ਕਹਿੰਦੇ ਵੀ ਆਹ ਪਲਾਟ ਦੇ ਮਾਲਕ ਹੈ, ਇਹ ਪਲਾਟ ਦਾ ਸਾਨੂੰ ਕੋਈ ਸੌਦਾ ਲੈ ਕੇ ਆਵੇ, ਸਾਡੇ ਕੋਲ ਆਵੇ, ਅਸੀਂ ਬੰਦੇ ਦੇ ਘਰੇ ਲੈ ਕੇ ਜਾਵਾਂਗੇ ਮਾਲਕ ਦੇ, ਵੀ ਆ ਬੈਠਾ ਮਾਲਕ ਜੀ, ਇਹਦੇ ਨਾਲ ਸਾਹਮਣੇ ਸਿੱਧੇ ਗੱਲ ਕਰੋ, ਸਹੁੰ ਪਾਓ, ਉਹ ਤਾਂ ਸਹੁੰ ਪਾਓ ਗੁਰੂ ਗ੍ਰੰਥ ਸਾਹਿਬ ਦੀ ਕਿ ਹਾਂਜੀ ਆਹ ਪਲਾਟ ਇਹਨਾਂ ਨੇ ਬਾਈ ਜੀ ਇਹ ਕੀਤਾ ਤੇ ਇਹ ਪਲਾਟ ਦਾ ਤੁਸੀਂ ਕੀ ਰੇਟ ਵੇਚਿਆ।
ਹੂੰ ਹੂੰ
ਇਦੋਂ ਬਾਅਦ ਟਰਸਟ ਦਾ ਬਾਈ ਹੁਣ ਐ ਪਾੜ ਕੇ ਤਾਂ ਕੁਝ ਲੀੜੇ ਦਿਖਾਈ ਦੇਣ ਵੀ ਸਾਲਸੀ ਆ ਹੈ, ਇਦੋਂ ਬਾਅਦ ਟਰਸਟ ਆਪਾਂ ਨਹੀਂ ਦੇ ਸਕਦੇ।
ਸਹੀ ਆ। ਬਿਲਕੁਲ ਬਿਲਕੁਲ ਬਿਲਕੁਲ।
ਸੋ ਸਾਡਾ ਇਹੀ ਬੇਨਤੀ ਹੈ ਕਿ ਪਾਂਧੀ ਪ੍ਰਾਪਰਟੀਜ਼ ਅਸੀਂ ਇੱਕ ਪਰਸੈਂਟ ਵਾਲੇ ਵੇਚਦੇ ਹਾਂ। ਜ਼ਿਆਦਾਤਰ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਇੱਕ ਪਰਸੈਂਟ ਦੇ ਕੰਮ ਕਰਦੇ ਹਾਂ। ਜੇ ਮੰਨ ਲਓ ਇਹ ਪੰਜਾਹ ਲੱਖ ਦਾ ਪਲਾਟ ਹੋਇਆ ਜਾਂ ਇਹ ਪੰਤਾਲੀ ਲੱਖ ਦਾ ਪਲਾਟ ਹੋਇਆ, ਚਾਲੀ ਲੱਖ ਦਾ ਹੋਇਆ, ਚਾਲੀ ਹਜ਼ਾਰ ਇੱਧਰੋਂ ਚਾਲੀ ਹਜ਼ਾਰ ਉੱਧਰੋਂ, ਸਾਨੂੰ ਬਹੁਤ ਹੈ, ਸਾਡੀ ਮਿਹਨਤ ਹੈ, ਮਹੀਨੇ ਦਾ ਸਾਡਾ ਖਰਚਾ ਨਿਕਲ ਗਿਆ, ਜਿੰਨਾ ਕੁ ਸਾਡਾ ਖਰਚਾ ਉਹਨਾਂ ਕੁ ਸਾਡੇ ਸਿਸਟਮ 'ਚ ਆ ਗਿਆ, ਠੀਕ ਹੈ।
ਹੂੰ
ਤੇ ਸਾਨੂੰ ਇਹ ਵਿੱਚੋਂ ਓਹਲਾ ਨਹੀਂ ਚਾਹੀਦਾ, ਅਸੀਂ ਇੱਕ ਟਰਸਟਵਰਦੀ ਬੰਦੇ ਆ, ਅਸੀਂ ਕਹਿੰਦੇ ਸਾਡੇ ਟਰਸਟ ਕਰੋ, ਸਾਡੇ ਕੰਮ ਚ ਆਓ। ਤੇ ਜਿਵੇਂ ਮੇਰੇ ਪਾਰਟਨਰ ਹੈ ਗੁਰਦੀਪ ਜੀ, ਇਹ ਵੀ ਦੋ ਕੁਝ ਗੱਲ ਕਹਿਣਗੇ। ਬਰਾੜ ਸਾਹਿਬ
ਵਧੀਆ ਕੰਮ ਕਰਕੇ ਰਾਜੀ ਹਾਂ ਅਸੀਂ, ਮਤਲਬ ਕਿ ਕੋਈ ਠੱਗੀ ਠੋਰੀ ਵਾਲਾ ਸਿਸਟਮ ਨਹੀਂ ਹੈਗਾ, ਅਸੀਂ ਪਾਰਦਰਸ਼ੀ ਹੈ।
ਹੂੰ
ਆਹ ਪਲਾਟ ਪਿਆ ਵੀਰ ਜੀ, ਆਹ ਦੇਖੋ, ਆਹ ਬੰਦਾ ਗਾ, ਆਹ ਮਾਲਕ ਹੈਗਾ, ਇਹਦੇ ਨਾਲ ਤੁਹਾਡਾ ਸੌਦਾ ਕਰਵਾਉਣਾ ਗਾ। ਤੁਸੀਂ ਪੈਸੇ ਲਾਉਣੇ ਆ, ਅਗਲੇ ਨੇ ਪੈਸੇ ਲੈਣੇ ਆ, ਇਸ ਤਰ੍ਹਾਂ ਦਾ ਕਮਿਸ਼ਨ ਲੈਣਾ ਇੱਕ ਪਰਸੈਂਟ ਉਹ ਵੀ।
ਬਿਲਕੁਲ ਬਿਲਕੁਲ। ਬਈ ਠੱਗੀ ਇੱਕ ਵਾਰੀ ਮਾਰ ਲਓ, ਦੂਜੀ ਵਾਰੀ ਕਿੱਥੇ ਜਾਊ ਬੰਦਾ ਹਨਾ।
ਬਸ ਠੀਕ ਹੈ ਬਈ, ਮੈਂ ਕਹਿੰਦਾ ਆਨਲਾਈਨ ਪਾਓ।
ਤੂੰ ਪੁਰਾਣੇ ਹੋ ਤੁਸੀਂ, ਮੈਨੂੰ ਬਹੁਤ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਹਨਾ ਹਨਾ।
ਹਾਂ
ਤੇ ਬਈ ਤੁਸੀਂ ਨਾ ਆਪਣਾ ਜਿਹੜੀ ਵੀਡੀਓ ਪਾਉਣੇ ਬਾਈ ਦੇ ਥੱਲੇ ਕਮੈਂਟ ਜ਼ਰੂਰ ਦੇਖ ਲਿਆ ਕਰੋ ਹਨਾ, ਪਤਾ ਲੱਗ ਜਾਂਦਾ ਕਮੈਂਟਾਂ ਤੋਂ ਬੰਦਾ ਕਿੱਥੇ ਜੇ ਖੜਦਾ ਹਨਾ ਜਾ ਕੇ, ਤਾਂ ਉੱਥੇ ਪਤਾ ਲੱਗ ਜਾਂਦਾ ਜਦੋਂ ਕਹਿੰਦਾ ਨੇ ਬੰਦਾ ਯਾਰ ਵਾਕਈ ਠੀਕ ਹੈ ਯਾਰ ਬਾਈ ਵਧੀਆ ਰੇਟ ਤੇ ਦਿੰਦਾ ਗਾ।
ਪ੍ਰੀਤ ਬਾਈ, ਤੁਹਾਡੀ ਗੱਲ ਵਿਚਾਲੇ ਹੈ, ਆਹ ਬੰਦਾ ਪਲਾਟ ਚੱਕ ਲਿਆ, ਠੀਕ ਹੈ, ਚਾਰ ਸੌ ਸਾਢੇ ਚਾਰ ਸੌ ਗਜ ਦਾ ਪਲਾਟ ਹੈਗਾ।
ਬਾਕੀ ਇਹ ਇਹ ਚੀਜ਼ਾਂ ਮੈਂ ਪਹਿਲਾਂ ਵੀ ਹਾਂ ਹਾਂਜੀ ਹਾਂਜੀ। ਹੂੰ
ਜਿਹੜੇ ਬੰਦੇ ਨੇ ਮਤਲਬ ਬਿਜ਼ਨਸ ਕਰਨਾ ਹੈਗਾ, ਹਨਾ, ਸਾਤੋਂ ਪਲਾਟ ਚੱਕਣ ਸਾਰ ਦੋ ਹਜ਼ਾਰ ਪੱਚੀ ਸੌ ਇਸ ਪਲਾਟ 'ਚ ਪੈਂਦਾ ਹੈਗਾ, ਉਹ ਸਾਡੇ ਨਾਲ ਜੁੜੂ ਕਿਉਂ ਨਾ?
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਆ ਜਿਹਨੂੰ ਅਗਲੇ ਨੂੰ ਹਾਂ ਬੈਨੀਫਿਟ ਹੋ ਗਿਆ ਤਾਂ ਅਗਲਾ ਫੇਰ।
ਜਿਹੜੇ ਨੂੰ ਦੋ ਰੁਪਈਏ ਬਣਨਗੇ, ਠੀਕ ਹੈ, ਅੱਠ ਤੋਂ ਦਸ ਲੱਖ ਰੁਪਈਆ ਬੰਦਾ ਅੱਪ ਹੋ ਜਾਊਗਾ, ਉਹ ਸਾਨੂੰ ਮਾੜਾ ਕਿਵੇਂ ਕਹੂਗਾ?
ਹੂੰ ਸਹੀ ਹੈ।
ਕਹਿ ਨਹੀਂ ਸਕਦਾ ਜੀ।
ਸਾਡੇ ਨਾਲ ਰਹੂਗਾ, ਸਾਡੇ ਨਾਲ ਕੰਮ ਕਰੂਗਾ, ਸਾਨੂੰ ਅਸੀਂ ਉਹਦੇ ਨਾਲ ਕੰਮ ਕਰਾਂਗੇ, ਅਸੀਂ ਇੱਕ ਪਾਰਟਨਰ ਬਣ ਕੇ ਇੱਕ ਅੱਗੇ ਅੱਗੇ ਲੈ ਕੇ ਜਾਵਾਂਗੇ ਚੀਜ਼ ਨੂੰ।
ਬਿਲਕੁਲ ਬਿਲਕੁਲ। ਮੈਂ ਉਹੀ ਕਹਿਣਾ ਵੀ ਇੱਥੇ ਰੇਟ ਵੀ ਮੈਂ ਮੈਨੂੰ ਪਤਾ ਤੇਰਾਂ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਤਾਂ ਹੈਗੇ ਹੀ ਹੈ ਹਨਾ, ਵੱਧ ਜੇ ਘੱਟ ਜੇ ਉਹ ਤਾਂ ਹਾਂ।
ਸਾਢੇ ਚੌਦਾਂ ਹਜ਼ਾਰ ਰੁਪਏ ਗਜ ਸੱਤ ਬਟਾ ਛੇ ਚ ਵਿਕਿਆ, ਚੌਦਾਂ ਹਜ਼ਾਰ ਰੁਪਏ ਗਜ, ਪੰਜ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਹੂੰ ਹਾਂ।
ਠੀਕ ਹੈ, ਉਹ ਤਿੰਨ ਸੌ ਗਜ ਦਾ ਪਲਾਟ ਸੀ, ਸਾਢੇ ਚਾਰ ਸੌ ਪੌਣੇ ਪੰਜ ਸੌ ਗਜ ਦਾ ਪਲਾਟ ਹੈ, ਪਰ ਉਸ ਪਲਾਟ ਦੇ ਰੇਟ ਦੇ ਵਿੱਚ ਆਪਾਂ ਨੂੰ ਡੇਢ ਦੋ ਸੌ ਗਜ ਥਾਂ ਫਾਲਤੂ ਵੀ ਮਿਲਦੀ ਹੈ।
ਹੂੰ ਬਿਲਕੁਲ ਹਾਂ।
ਡੇਢ ਦੋ ਸੌ ਗਜ, ਇਹ ਲੋਕੀ ਡੇਢ ਦੋ ਗਜ ਪਿੱਛੇ ਰੌਲਾ ਪਾ ਲੈਂਦੇ ਆ, ਅਸੀਂ ਉਸ ਰੇਟਾਂ ਦੇ ਵਿੱਚ ਡੇਢ ਦੋ ਸੌ ਗਜ ਜਗ੍ਹਾ ਫਾਲਤੂ ਦੇਈ ਜਾਂਦੇ
ਹੂੰ ਹਾਂ। ਹੂੰ ਨਾਲੇ ਇੱਕ ਪਾਸੇ ਕੋਠੀ ਬਣੀ ਵੀ ਹੈ ਹਨਾ, ਤੇ ਇੱਕ ਪਾਸੇ ਸਾਂਝੀ ਕੰਧ ਹੈਗੀ ਆ, ਦੂਜੇ ਪਾਸੇ ਹੈਗਾ, ਤੇ ਨਾਲ ਹੀ ਗਲੀ ਦੂਜੀ ਵੀ ਆ ਗਈ ਹੈ ਨਾ ਉਧਰ ਸਾਹਮਣੇ ਦੋ ਗਲੀਆਂ ਆ ਗਈਆਂ, ਪਰਲੇ ਪਾਸੇ ਵੀ ਆ ਗਈ ਗਲੀ, ਤੇ ਵਧੀਆ ਲੋਕੇਸ਼ਨ ਤੇ ਹੈਗਾ।
ਹੂੰ ਹੂੰ ਬਿਲਕੁਲ।
ਤੇ ਕਿ ਕਿੰਨਾ ਕਿੰਨਾ ਦੱਸੇ?
ਪੰਤਾਲੀ ਬਾਏ ਇੱਕ ਸੌ ਪੰਜ ਆ ਜਾਂ ਇੱਕ ਸੌ ਤਿੰਨ ਆ, ਉਹ ਤਾਂ ਚਲੋ ਜਿਹੜੇ ਕਾਗਜ਼ ਹੋਣਗੇ ਆਪਣੇ ਸਾਹਮਣੇ ਆ ਜਾਣਗੇ। ਤੇ ਮੈਂ ਇੱਥੇ ਹੀ ਬੇਨਤੀ ਕਰਦਾ ਕਿ ਟਰਸਟ ਕਰੋ, ਇੱਕ ਵਾਰੀ ਜੁੜੋ, ਔਰ ਜਿਹੜੇ ਬੰਦੇ ਨੇ ਸਾਥੋਂ ਪਲਾਟ ਲਏ ਆ, ਅਸੀਂ ਉਹਨਾਂ ਦਾ ਡਾਟਾ ਸਾਡੇ ਕੋਲ ਹੈਗਾ, ਤੁਸੀਂ ਆਓ, ਕਿਉਂਕਿ ਅਸੀਂ ਇੱਕ ਬੇਨਤੀ ਕਰਦੇ ਹਾਂ, ਚਾਹੇ ਉਹ ਤੁਸੀਂ ਪੰਜਾਬ ਦੇ ਕਿਸੇ ਕੋਨੇ ਚੋਂ ਆਓ, ਅਸੀਂ ਸਿਰਫ ਤੁਹਾਨੂੰ ਇਹ ਪੁੱਛਾਂਗੇ ਕਿ ਤੁਸੀਂ ਕਿੱਥੋਂ ਵਾਲਾ, ਕਹਿੰਦਾ ਸੀ ਡੱਬ ਵਾਲੀ ਤੋਂ, ਅਸੀਂ ਦੱਸਾਂਗੇ ਡੱਬ ਵਾਲੀ ਫਲਾਣੇ ਬੰਦੇ ਨੇ ਪਲਾਟ ਲਿਆ ਸੀ, ਉਹਦੇ ਕੋਲ ਜਾਓ, ਤੁਹਾਡੇ ਏਰੀਆ ਦਾ ਬੰਦਾ। ਉਹ ਕਹਿੰਦਾ ਜੀ ਅਸੀਂ ਪਟਿਆਲੇ ਤੋਂ, ਅਸੀਂ ਕਹਿੰਦੇ ਪਟਿਆਲੇ ਫਲਾਣੇ ਫਰਵਾਈ ਬਾਜ਼ਾਰ ਹੋ ਗਿਆ, ਧੋਬੀ ਬਾਜ਼ਾਰ ਬਠਿੰਡੇ ਦਾ ਹੋ ਗਿਆ, ਕਿਤੇ ਵੀ ਬੰਦਾ ਬੈਠਾ, ਅਸੀਂ ਕਹਿੰਦੇ ਫਲਾਣੇ ਬੰਦੇ ਕੋਲ ਤੁਹਾਡਾ ਹੀ ਬੰਦਾ, ਤੁਸੀਂ ਆ ਕੇ ਸਾਡਾ ਪਤਾ ਕਰ ਲਓ ਕਿ ਅਸੀਂ ਬਈ ਟਰਸਟਵਰਦੀ ਹੈਗੇ ਕਿ ਨਹੀਂ ਹੈਗੇ। ਅਸੀਂ ਲੋਕਾਂ ਨੂੰ ਵਿੱਚ ਮਾਰਨ ਵਾਲਾ ਹੋਰ ਵਾਲਾ ਕੰਮ ਕਰਦੇ ਨਹੀਂ, ਸਪਸ਼ਟ ਜੀ ਗੱਲ ਹੈ।
ਬਿਲਕੁਲ ਬਿਲਕੁਲ। ਤੇ ਬਾਈ ਜੀ ਇੱਕ ਵਾਰੀ ਪਲਾਟ ਤੁਹਾਨੂੰ ਫੇਰ ਦਿਖਾ ਦੇਣਾ ਨਾ ਬਾਈ, ਇੱਕ ਵਾਰੀ ਫੇਰ ਦਿਖਾ ਦੇ ਘੁੰਮ ਗਿਆ ਨਾ। ਪੰਤਾਲੀ ਇਹਦਾ ਜਿਹੜਾ ਇਹ ਚੌੜਾ ਪਲਾਟ ਤੇ ਪਿੱਛੇ ਨੂੰ ਇੱਕ ਸੌ ਦੋ ਜਾਂ ਇੱਕ ਸੌ ਪੰਜ ਲਗਭਗ ਇੰਨਾ ਕੁ ਸਾਈਜ਼ ਇਹਦਾ, ਤੇ ਵਧੀਆ ਲੋਕੇਸ਼ਨ ਤੇ ਹੈਗਾ ਜਿਹੜਾ ਪਲਾਟ, ਤੇ ਨੌ ਹਜ਼ਾਰ ਰੁਪਏ ਨੂੰ ਗਜ ਹੈ ਨਾ, ਨੌ ਹਜ਼ਾਰ ਰੁਪਏ ਨੂੰ ਗਜ ਜਿਹੜਾ ਇਹ ਪਲਾਟ ਤੁਹਾਨੂੰ ਮਿਲਣਾਗਾ।
ਹਾਂ,
ਤੇ ਇੱਕ ਵਾਰੀ ਅੱਛਾ ਅੱਛਾ ਬਾਈ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਹਨਾ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ।
ਮੇਰਾ ਨੰਬਰ ਹੈ ਅਠਾਨਵੇਂ ਅੱਠ ਸੌ ਅੱਸੀ ਸੈਂਤੀ ਸੱਤ ਸੌ ਸੱਠ, ਨੌਂ ਅੱਠ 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 ਜ਼ੀਰੋ ਤਿੰਨ ਸੱਤ ਸੱਤ ਛੇ ਜ਼ੀਰੋ।
ਹੂੰ
ਆਦਰਸ਼ ਨਗਰ ਦੇ ਵਿੱਚ ਇੱਕ ਨੰਬਰ ਗਲੀ ਦੇ ਰਾਈਟ ਸਾਈਡ ਦੇ ਉੱਪਰ ਪੰਦੀ ਪ੍ਰਾਪਰਟੀ ਸਰ ਲਿਖਿਆ ਹੋਇਆ ਜੀ।
ਅੱਛਾ, ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ।
ਜਿਸੇ ਟਾਈਮ ਸਵੇਰੇ ਅੱਠ ਵਜੇ ਤੋਂ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਤਕਰੀਬਨ ਛੇ ਵਜੇ ਤੱਕ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ।
ਤੇ ਆਹ ਨੌ ਹਜ਼ਾਰ ਰੁਪਏ ਨੂੰ ਗਜ ਜਿਹੜਾ ਤੁਹਾਨੂੰ ਇਹ ਪਲਾਟ ਮਿਲਣਾਗਾ, ਵਧੀਆ ਲੋਕੇਸ਼ਨ ਤੇ। ਇੱਥੇ ਜੇ ਤੁਸੀਂ ਰੇਟ ਪਤਾ ਕਰੋਗੇ ਨਾ ਤੇਰਾਂ, ਚੌਦਾਂ, ਸਾਢੇ ਚੌਦਾਂ ਹਜ਼ਾਰ ਨੂੰ ਇਸ ਰੇਟ ਨੂੰ ਜਿਹੜਾ ਤੁਹਾਨੂੰ ਇੱਥੇ ਪਲਾਟ ਮਿਲਣਾਗਾ। ਤੇ ਬਾਈ ਨੌ ਹਜ਼ਾਰ ਰੁਪਏ ਦੇ ਹਿਸਾਬ ਨਾਲ, ਨੌ ਹਜ਼ਾਰ ਰੁਪਏ ਦੇ ਗਜ ਦੇ ਹਿਸਾਬ ਨਾਲ ਜਿਹੜਾ ਤੁਹਾਨੂੰ ਇੱਥੇ ਪਲਾਟ ਦੇ ਦੇਣਾਗਾ। ਤੇ ਕਮੈਂਟ ਜ਼ਰੂਰ ਕਰਿਓ ਨੀਚੇ, ਜਿਨ੍ਹਾਂ ਨੇ ਪਲਾਟ ਲਏ ਨਾ ਬਾਈ ਤੋਂ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਹਾਂ ਵਾਕਈ ਰੇਟ ਬਾਈ ਜਾਇਜ਼ ਦਿੰਦਾ ਕਿ ਕਿਵੇਂ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ।